ਪੰਜਾਬ ਦੇ 400 ਘਰਾਂ ਦੇ ਉੱਤੇ ਮੰਡਰਾ ਰਿਹਾ ਇੱਕ ਬੇਹੱਦ ਵੱਡਾ ਖਤਰਾ, ਹੁਣ ਖਾਲੀ ਕਰਨ ਦੇ ਹੁਕਮ ਜਾਰੀ ਹੋ ਚੁੱਕੇ ਨੇ। ਦਰਅਸਲ ਦੱਸ ਦਈਏ ਕਿ ਹੁਣ ਵੱਡੀ ਕਾਰਵਾਈ ਜੋ ਹੈ ਹੁਣ ਕੀਤੀ ਜਾ ਰਹੀ ਹੈ, ਜਿਸ ਦੇ ਨਾਲ ਹੁਣ ਜਲੰਧਰ ਦੇ 400 ਘਰ ਜਿਹੜੇ ਨੇ ਉਹ ਖਤਰੇ ਦੇ ਵਿੱਚ ਨੇ। ਹਾਲਾਂਕਿ ਕਿਹੜੀਆਂ-ਕਿਹੜੀਆਂ ਕਾਰਵਾਈਆਂ ਤੇ ਨਾਲ ਹੀ ਕਿਹਾ ਜਾ ਰਿਹਾ ਕਿ ਜੀਸੀਬੀ ਦੇ ਨਾਲ ਇਹਨਾਂ ਘਰਾਂ ਨੂੰ ਢਾਇਆ ਜਾ ਰਿਹਾ ਹੈ, ਜਾ ਸਕਦਾ ਹੈ, ਕਾਰਵਾਈ ਹੋ ਸਕਦੀ ਹੈ। ਤਾਂ ਆਖਰ ਇਸ ਵੱਡੇ ਐਕਸ਼ਨ ਦਾ ਕਾਰਨ ਕੀ ਹੈ, ਉਹ ਜਾਣਕਾਰੀ ਵੀ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ। ਦਰਅਸਲ ਦੱਸਿਆ ਜਾ ਰਿਹਾ ਕਿ ਹੁਣ ਜਲੰਧਰ ਦੇ 400 ਘਰਾਂ ਦੇ ਉੱਤੇ ਵੱਡਾ ਖਤਰਾ ਮੰਡਰਾ ਰਿਹਾ ਹੈ। ਇਹਨਾਂ ਘਰਾਂ ਦੇ ਜਲਦ ਹੀ ਵੱਡਾ ਐਕਸ਼ਨ ਲੈਂਦੇ ਹੋਏ ਜੀਸੀਬੀ ਮਸ਼ੀਨਾਂ ਚੱਲ ਸਕਦੀਆਂ ਨੇ। ਜਾਣਕਾਰੀ ਦੇ ਮੁਤਾਬਕ ਪਾਵਰਕਾਮ ਨੇ ਦਾਅਵਾ ਕੀਤਾ ਹੈ ਕਿ ਚੁਗਿੱਟੀ ਖੇਤਰ ਵਿੱਚ ਸਥਿਤ ਡਾਕਟਰ ਅੰਬੇਦਕਰ ਨਗਰ ਵਿੱਚ ਲਗਭਗ 400 ਘਰ ਪਾਵਰਕਾਮ ਦੇ 65.50 ਕਰੋੜ ਜ਼ਮੀਨ ਤੇ ਗੈਰ ਕਾਨੂੰਨੀ ਤੌਰ ਤੇ ਬਣਾਏ ਗਏ ਨੇ। ਨਤੀਜੇ ਵਜੋਂ ਹੁਣ ਇਹ ਘਰ ਜੀਸੀਬੀ ਨਾਲ ਢਾਏ ਜਾ ਸਕਦੇ ਨੇ। ਪਾਵਰਕਾਮ 2003 ਤੋਂ ਇਸ ਜ਼ਮੀਨ ਦੀ ਮਾਲਕੀ ਲਈ ਕੇਸ ਲੜ ਰਿਹਾ ਹੈ ਤੇ 2019 ਵਿੱਚ ਅਦਾਲਤ ਨੇ ਪਾਵਰਕਾਮ ਦੇ ਹੱਕ ਵਿੱਚ ਫੈਸਲਾ ਸੁਣਾਇਆ। ਇਸ ਦੇ ਬਾਵਜੂਦ ਜ਼ਮੀਨ ਖਾਲੀ ਕਰਨ ਲਈ ਕੋਈ ਕਾਰਵਾਈ ਨਹੀਂ ਕੀਤੀ ਗਈ ਹੈ। ਇਸ ਤੋਂ ਬਾਅਦ ਪਾਵਰਕਾਮ ਨੇ ਹੁਣ 27 ਅਕਤੂਬਰ ਨੂੰ ਜਲੰਧਰ 'ਚ ਸਿਵਲ ਜੱਜ ਦੀ ਅਦਾਲਤ ਵਿੱਚ ਅਦਾਲਤ ਦੀ ਹੁਕਮਾਂ ਦੀ ਉਲੰਘਣਾ ਕਰਨ ਲਈ ਪੁਲਿਸ ਵਿਰੁੱਧ ਕੇਸ ਦਾਇਰ ਕਰਨ ਦਾ ਫੈਸਲਾ ਕੀਤਾ। ਇਸ ਤੋਂ ਬਾਅਦ ਇਲਾਕੇ ਦੇ ਵਸਨੀਕਾਂ ਵਿੱਚ ਡਰ ਦਾ ਮਾਹੌਲ ਹੈ। ਉਹਨਾਂ ਦਾ ਕਹਿਣਾ ਹੈ ਕਿ ਹੁਣ ਇੱਥੇ ਕਈ ਸਾਲਾਂ ਤੋਂ ਰਹਿ ਰਹੇ ਹਾਂ, ਪਰ ਹੁਣ ਉਹਨਾਂ ਨੂੰ ਆਪਣੇ ਘਰਾਂ ਨੂੰ ਢਾਉਣ ਦੀ ਸੰਭਾਵਨਾ ਦਾ ਡਰ ਹੈ। ਉੱਥੇ ਹੀ ਪਾਵਰਕਾਮ ਵੱਲੋਂ ਦਲੀਲ ਦਿੱਤੀ ਜਾ ਰਹੀ ਹੈ, ਅਦਾਲਤ ਨੇ ਪਹਿਲਾਂ ਹੀ ਜ਼ਮੀਨ ਤੇ ਉਹਨਾਂ ਦੀ ਮਾਲਕੀ ਹੱਕ ਨੂੰ ਸਪਸ਼ਟ ਕਰ ਦਿੱਤਾ, ਜਿਸ ਨਾਲ ਜ਼ਮੀਨ ਖਾਲੀ ਕਰਵਾਉਣਾ ਜ਼ਰੂਰੀ ਹੈ। ਪਾਵਰਕਾਮ ਦਾ ਕਹਿਣਾ ਹੈ, 1997 ਵਿੱਚ ਪੰਜਾਬ ਸਰਕਾਰ ਨੇ ਇਸ ਕਰਮਚਾਰੀ ਕਲੋਨੀ ਦੇ ਵਿਕਾਸ ਲਈ ਪੰਜਾਬ ਰਾਜ ਬਿਜਲੀ ਬੋਰਡ ਨੂੰ ਜ਼ਮੀਨ ਅਲਾਟ ਕੀਤੀ ਸੀ। ਬਾਅਦ ਵਿੱਚ ਪਾਵਰਕਾਮ ਨੇ ਬਿਜਲੀ ਬੋਰਡ ਦੀ ਥਾਂ ਲੈ ਲਈ ਅਤੇ ਉੱਥੇ ਦੀ ਜ਼ਮੀਨ ਇਸ ਦੇ ਨਾਮ ਤੇ ਰਜਿਸਟਰਡ ਹੈ। ਪਰ ਹੁਣ ਦੱਸ ਦਈਏ ਕਿ ਜਿਹੜੇ ਕਿ ਜਲੰਧਰ ਦੇ ਲੋਕ ਨੇ, 400 ਘਰਾਂ ਦੇ ਉੱਤੇ ਵੱਡਾ ਖਤਰਾ ਹੈ। ਜਲੰਧਰ ਦੇ ਵਾਸੀ ਜਿਹੜੇ ਨੇ ਉਹਨਾਂ ਦੇ ਲਈ ਇਹ ਖਤਰਾ ਬੇਹੱਦ ਜ਼ਿਆਦਾ ਚਿੰਤਾ ਵਾਲਾ ਹੈ, ਕਿਉਂਕਿ ਉਹਨਾਂ ਦੇ ਘਰ ਢਾਏ ਜਾ ਸਕਦੇ ਨੇ, ਵੱਡੀ ਕਾਰਵਾਈ ਕੀਤੀ ਜਾ ਸਕਦੀ ਹੈ। ਇਸ ਦੇ ਨਾਲ ਦੱਸ ਦਈਏ ਕਿ ਹੁਣ ਚੁਗਿੱਟੀ ਖੇਤਰ ਵਿੱਚ ਸਥਿਤ ਡਾਕਟਰ ਅੰਬੇਦਕਰ ਨਗਰ ਵਿੱਚ ਲਗਭਗ 400 ਘਰ ਪਾਵਰਕਾਮ ਦੀ ਚਪੇਟ ਦੇ ਵਿੱਚ ਆ ਸਕਦੇ ਨੇ, ਗੈਰ ਕਾਨੂੰਨੀ ਤੌਰ ਤੇ ਘਰ ਜਿਹੜੇ ਨੇ ਬਣਾਏ ਹੋਏ ਨੇ। ਤਾਂ ਇਸ ਤੋਂ ਬਾਅਦ ਹੁਣ ਇਹਨਾਂ ਘਰਾਂ ਨੂੰ ਢਾਉਣ ਦੇ ਖਤਰੇ ਬਣੇ ਹੋਏ ਨੇ। ਇਹ ਜਿਹੜੇ ਸਾਰੇ ਲੋਕ ਨੇ ਚਿੰਤਾ ਦੇ ਵਿੱਚ ਨੇ, ਜਿਸ ਤੋਂ ਬਾਅਦ ਵੱਡੀਆਂ ਕਾਰਵਾਈਆਂ ਜਿਹੜੀਆਂ ਕੀਤੀਆਂ ਜਾ ਸਕਦੀਆਂ ਨੇ। ਤਾਂ ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਹੁਣ ਇਹ ਕਿਹਾ ਜਾ ਰਿਹਾ ਕਿ ਇਹਨਾਂ ਘਰਾਂ ਦੇ ਉੱਤੇ ਜੀਸੀਬੀ ਚੱਲ ਸਕਦੀ ਹੈ। ਜੀਸੀਬੀ ਚੱਲਣ ਦੇ ਨਾਲ ਇਹ ਸਾਰੇ ਘਰ ਢਾਹ ਢੇਰੀ ਹੋਣਗੇ। ਲੋਕ ਜਿਹੜੇ ਬਹੁਤ ਲੰਬੇ ਸਮੇਂ ਤੋਂ ਇੱਥੇ ਰਹਿ ਰਹੇ ਨੇ, ਉਹਨਾਂ ਦੀਆਂ ਮੁਸ਼ਕਲਾਂ ਦੇ ਵਿੱਚ ਕਾਫੀ ਜ਼ਿਆਦਾ ਵਾਧਾ ਹੋਣ ਵਾਲਾ ਹੈ। ਤੇ ਜਲੰਧਰ ਦੇ ਵਿੱਚ 400 ਘਰਾਂ ਤੇ ਵੱਡਾ ਖਤਰਾ ਮੰਡਰਾ ਰਿਹਾ ਹੈ। ਇਹਨਾਂ ਘਰਾਂ ਤੇ ਜਲਦ ਜੀਸੀਬੀ ਮਸ਼ੀਨ ਚੱਲ ਸਕਦੀ ਹੈ, ਕਿਉਂਕਿ ਹੁਣ ਪਾਵਰਕਾਮ ਦਾ ਕਹਿਣਾ ਹੈ ਕਿ ਇਹ ਜ਼ਮੀਨ ਉਹਨਾਂ ਦੇ ਹਿੱਸੇ ਹੈ, ਉਹਨਾਂ ਦੀ ਜ਼ਮੀਨ ਹੈ, ਪਰ ਇਹਨਾਂ ਲੋਕਾਂ ਨੇ ਇਹ ਘਰ ਖਾਲੀ ਨਹੀਂ ਕੀਤੇ, ਜ਼ਮੀਨ ਨਹੀਂ ਦਿੱਤੀ ਵਾਪਸ, ਤੇ ਹੁਣ ਜਿਹੜੀ ਆ ਕਾਰਵਾਈ ਜਿਹੜੀ ਕੀਤੀ ਜਾਵੇਗੀ। ਤੇ ਜਲੰਧਰ ਦੇ ਲੋਕਾਂ ਦੇ ਲਈ ਵੱਡੀ ਖਬਰ, ਕਿਉਂਕਿ 400 ਘਰ ਜਿਹੜੇ ਨੇ ਉਹਨਾਂ ਦੇ ਉੱਤੇ ਖਤਰਾ ਮੰਡਰਾਉਂਦਾ ਹੋਇਆ ਨਜ਼ਰ ਆ ਰਿਹਾ।